ਸਤਨਾਮ ਵਾਹਿਗੁਰੂ ਜੀ। ਗੁਰੂ ਅਮਰਦਾਸ ਪਰਸੀਐ ਪੋਹਮ ਪਾਤਕ ਬਿਨਾਸੈ। ਗੁਰੂ ਅਮਰਦਾਸ ਪਰਸੀਐ ਸਿਧ ਸਾਧਕ ਆਸਾਸੈ। ਗੁਰੂ ਅਮਰਦਾਸ ਪਰਸੀਐ ਧਿਆਨ ਲਹੀਐ ਪਉ ਮੁਕਹਿ। ਗੁਰ ਅਮਰਦਾਸ ਪਰਸੀਐ ਅਭਉ ਲੱਭੈ ਗਉ ਚੁਕਹਿ। ਇਕ ਬਿਨ ਦੁੱਗਣ ਜੋ ਤਉ ਰਹੈ, ਜਾਂ ਸੁਮੰਤਰ ਮਾਨਵੈ ਲਹੈ। ਜਲ ਪਾ ਪਦਾਰਥ ਇਤੜੇ, ਗੁਰੂ ਅਮਰਦਾਸ ਡਿਠੈ ਮਿਲਹਿ। ਜਲ ਪਾ ਪਦਾਰਥ ਇਤੜੇ, ਗੁਰੂ ਅਮਰਦਾਸ ਡਿਠੈ ਮਿਲਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਕੁਝ ਸਮਾਂ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਗੁਰੂ ਰਹਿਮ ਕਰੇ, ਤਰਸ ਕਰੇ, ਅਸੀਂ ਪ੍ਰੇਮ ਸਹਿਤ ਸਤਿਗੁਰਾਂ ਦੇ ਪਾਕ ਬਚਨਾਂ ਨੂੰ ਵਿਚਾਰ ਸਕੀਏ, ਸੁਣ ਸਕੀਏ, ਗਾ ਸਕੀਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਸੀਸ ਦੀ ਪ੍ਰਾਪਤੀ ਲਈ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਪਾਵਨ ਸਿਫਤ ਵਿੱਚ ਪਟ ਜਲਪ, ਜਿਹਦਾ ਨਾਮ ਜਲ ਵੀ ਆਇਆ ਹੈ, ਉਹਦੀ ਰਚਨਾ ਤੋਂ ਉਚਾਰਨ ਕੀਤਾ ਪਾਵਨ ਸਵਈਆ। ਸਵਈਏ ਮਹੱਲੇ ਤੀਜੇ ਕੇ ਇਹ ਲੜੀਵਾਰ ਸਾਹਿਬਾਂ ਦੇ ਸਵਈਆਂ ਵਿੱਚੋਂ ਚੌਵੀ ਚੌਦਵਾਂ ਸਵਈਆ ਹੈ। ਸਤਿਗੁਰੂ ਅਮਰਦਾਸ ਸਾਹਿਬ ਜੀ ਦੇ ਦਰ ਤੇ ਜਾਈਏ। ਭੱਟ ਜਲਪ ਕਹਿੰਦਾ ਵੀ ਜਿਹੜਾ ਕੁਝ ਮੈਂ ਇਸ ਸਵਈਏ ਵਿੱਚ ਬਿਆਨ ਕੀਤਾ ਹੈ, ਇਹ ਫਲ ਤੁਹਾਨੂੰ ਮਿਲ ਜਾਣਗੇ।
ਜੇ ਤੁਸੀਂ ਸਾਹਿਬਾਂ ਦੇ ਜੀਵਨ ਨੂੰ ਵਾਟ ਲਓਗੇ, ਜੇ ਉਹਨਾਂ ਦੇ ਚਰਨਾਂ 'ਤੇ ਆਪਣਾ ਸੀਸ ਝੁਕਾ ਦਿਓਗੇ, ਜੇ ਉਹਨਾਂ ਨੂੰ ਅੰਦਰੋਂ ਆਪਣਾ ਅਕੀਦਾ ਭੇਟ ਕਰਕੇ ਗੁਰੂ ਮੰਨ ਲਓਗੇ। ਗੁਰੂ ਤੇ ਅਸੀਂ ਸਾਰੇ ਮੰਨ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ, ਰੱਬ ਨੂੰ ਸਾਰੇ ਮੰਨ ਰਹੇ ਨੇ। ਗੁਰਬਾਣੀ ਕਹਿੰਦੀ ਰਾਮ ਰਾਮ ਕਰਤਾ ਸਭ ਜਗ ਫਿਰੈ ਰਾਮ ਨਾ ਪਾਇਆ ਜਾਏ। ਕਿਉਂ ਨਹੀਂ ਪਾਇਆ ਜਾ ਰਿਹਾ? ਕਿਉਂਕਿ ਅਸੀਂ ਬਹੁਤ ਸਿਆਣਪ ਦੇ ਨਾਲ ਆਪ ਸਿਆਣੇ ਬਣ ਕੇ ਰੱਬ ਦੀ ਅਰਾਧਨਾ ਕਰਨੇ ਆ ਵੀ ਸਾਨੂੰ ਸਾਰਾ ਕੁਝ ਆ ਰਿਹਾ ਹੈ। ਪਰ ਸਤਿਗੁਰੂ ਤੇ ਗੁਰੂ ਗਣ ਬਣ ਕੇ ਵੀ ਕਹਿੰਦੇ ਨੇ ਅੱਜ ਦੇ ਹੁਕਮਨਾਮੇ ਚੌਥੇ ਪਾਤਸ਼ਾਹ ਕਹਿੰਦੇ ਨੇ ਸਾਨੂੰ ਤੇ ਪਤਾ ਹੀ ਕੁਝ ਨਹੀਂ। ਹਮ ਅੰਧਲੇ ਅੰਧ ਬਿਖੈ ਬਿਖਰਾਤੇ ਕਿਉ ਚਾਲੈ ਗੁਰ ਚਾਲੀ। ਹੈ ਦਾਤਾ, ਅਸੀਂ ਤੇਰੇ ਦੱਸੇ ਦੱਸੇ ਰਸਤੇ ਤੇ ਮਾਰਗ ਤੇ ਕਿਵੇਂ ਚੱਲ ਸਕਦੇ ਹਾਂ? ਸਤਿਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਆਪਨ ਪਾਲੀ। ਉਹ ਗੁਰੂ ਤਰਸ ਕਰੇ, ਦਇਆ ਕਰੇ, ਰਹਿਮ ਕਰੇ, ਸਾਨੂੰ ਆਪਣੇ ਦੱਸੇ ਮਾਰਗ ਤੇ ਤੋਰ ਲੈ, ਚਲਾ ਲੈ, ਤਾਂ ਗੱਲ ਬਣ ਸਕਦੀ ਹੈ। ਇੱਥੋਂ ਨਹੀਂ ਤੁਰਿਆ ਜਾਂਦਾ, ਮੈਂ ਤੇਰੇ ਦੱਸੇ ਮਾਰਗ ਤੇ ਨਹੀਂ ਚੱਲ ਸਕਦਾ। ਤੇ ਨਾਲ ਇਹ ਸੁਚੇਤ ਕੀਤਾ ਕਿ ਗੁਰੂ ਦੇ ਦੱਸੇ ਮਾਰਗ ਤੇ ਤੁਰਿਓ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਹੇ ਗੁਰਸਿੱਖ ਮਿੱਤਰੋ, ਗੁਰੂ ਦੇ ਦੱਸੇ ਤਰੀਕੇ ਅਨੁਸਾਰ ਆਪਣੀ ਜ਼ਿੰਦਗੀ ਜਿਉ, ਗੁਰੂ ਦੀ ਦੱਸੀ ਮਰਿਆਦਾ ਵਿੱਚ ਬੱਝ ਜਾਓ। ਜਿਹੜਾ ਕੁਝ ਗੁਰੂ ਕਹਿੰਦਾ ਉਹਦੇ ਤੇ ਤਰਕ ਨਾ ਕਰਿਓ। ਅੱਜ ਸਾਡੀ ਜ਼ਿੰਦਗੀ 'ਚ ਇਹ ਬੜਾ ਹੈ। ਉਹਨਾਂ ਆਖਿਆ ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ। ਅਸੀਂ ਤਰਕ ਕੀਤਾ ਵੀ ਪੰਜੇ ਨਾਲ ਪਹਾੜ ਕਿਵੇਂ ਰੁਕੇ, ਬਰਛਾ ਮਾਰਿਆਂ ਜਲ ਕਿਵੇਂ ਨਿਕਲ ਸਕਦਾ ਹੈ। ਹੇਮਕੁੰਟ ਪਰਬਤ ਦੀ ਕਹਾਣੀ ਉਹਨੂੰ ਛੱਡ ਦਿਓ, ਜੋ ਕੁਝ ਇੱਥੇ ਕੀਤਾ ਹੈ ਉਹਨੂੰ ਕਿਉਂ ਨਹੀਂ ਅਸੀਂ ਵਾਚਦੇ। ਬਹੁਤ ਗੱਲਾਂ ਨੇ ਸਾਡੇ ਚਿੱਤ ਵਿੱਚ। ਅਸੀਂ ਇਹ ਗੱਲ ਆਪਣੇ ਜੀਵਨ 'ਚ ਵਾਰ-ਵਾਰ ਪੜ੍ਹੀ, ਸੁਣੀ, ਕਿਉਂਕਿ ਕਥਾ 'ਚ ਕੋਈ ਨਾ ਆਵੇ, ਕੀਰਤਨ 'ਚ ਕੋਈ ਨਾ ਆਵੇ, ਇੱਕ ਸੁਭਾਅ ਬਣਿਆ ਵੀ ਆਪਾਂ ਮੱਥਾ ਟੇਕਣਾ ਹੈ, ਆਨੰਦ ਸਾਹਿਬ ਵੇਲੇ ਆ ਜਾਂਦੇ ਨੇ ਸਾਰੇ। ਉੱਥੇ ਸਤਿਗੁਰਾਂ ਰੋਜ਼ ਆਖਿਆ ਤੀਜੇ ਪਾਤਸ਼ਾਹ ਨੇ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਇਹ ਤੇ ਸਾਨੂੰ ਚੇਤੇ ਹੋ ਗਈਆਂ ਛੇ ਪੌੜੀਆਂ। ਚੇਤੇ ਹੁੰਦਿਆਂ ਵੀ ਵਿਸ਼ਵਾਸ ਤੇ ਨਹੀਂ ਬਣਿਆ ਗੁਰੂ ਤੇ।
ਸਤਿਗੁਰਾਂ ਆਖਿਆ ਗੁਰੂ ਦੇ ਚਰਨਾਂ 'ਚ ਝੁਕ। ਭੱਟ ਜਲਪ ਜੀ ਜਲ ਜੀ ਕਹਿੰਦੇ ਹਨ ਤੇਰਾਂ ਸੌ ਚੁਰਾਨਵੇਂ ਅੰਗ 'ਚ ਇਹ ਸਵਈਆ। ਜਦੋਂ ਤੁਸੀਂ ਭੱਟਾਂ ਦੇ ਸਵਈਏ ਪੜ੍ਹੋਗੇ ਨਾ, ਬੜਾ ਕੁਝ ਤੁਹਾਨੂੰ ਪ੍ਰਾਪਤ ਹੋਵੇਗਾ, ਕਿਉਂਕਿ ਉਹ ਗੁਰੂ ਪ੍ਰਾਪਤੀ ਲਈ ਯਤਨ ਕਰਦੇ ਨੇ ਤੇ ਗੁਰੂ ਦੀ ਸਿਫਤ ਨੂੰ ਰੱਬ ਦੀ ਪ੍ਰਾਪਤੀ ਲਈ ਗਾਉਂਦੇ ਨੇ। ਸਤਿਗੁਰਾਂ ਦੀ ਮਹਿਮਾ ਨੂੰ ਪਰਮੇਸ਼ਰ ਦੀ ਪ੍ਰਾਪਤੀ ਲਈ ਗਾਇਆ ਗਿਆ। ਰੱਬ ਦੀ ਸਿਫਤ ਕਿਵੇਂ ਕੀਤੀ ਜਾਏ, ਗੁਰੂ ਕੋਲ ਜਾਇਆ ਗੁਰੂ ਮਿਲਦਾ ਹੈ ਤੇ ਗੁਰੂ ਤਰੀਕਾ ਦੱਸਦਾ ਹੈ। ਸਤਿਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਜਦੋਂ ਇਹਨਾਂ ਅਰਜ਼ ਕੀਤੀ ਵੀ ਐਡਾ ਪਾਕ ਗ੍ਰੰਥ ਤੁਸੀਂ ਰਚ ਰਹੇ ਹੋ, ਸਤਿਗੁਰਾਂ ਆਖਿਆ ਸੀ ਪਹਿਲੋਂ ਰੱਬੀ ਸਿਫਤ ਵਿੱਚ ਗਾਓ, ਤੇ ਇਹਨਾਂ ਗਾਇਆ, ਰੱਜ ਕੇ ਗਾਇਆ। ਪਹਿਲੇ ਪਾਤਸ਼ਾਹ ਦੇ ਪਾਕ ਸਵਈਏ ਇਹਨਾਂ ਨੇ ਜਦੋਂ ਗਾਏ ਲੜੀਵਾਰ, ਦੂਜੇ ਪਾਤਸ਼ਾਹ ਦੇ ਸਵਈਏ, ਤੀਜੇ ਪਾਤਸ਼ਾਹ ਦੇ ਸਵਈਏ, ਚੌਥੇ ਪਾਤਸ਼ਾਹ ਦੇ ਸਵਈਏ, ਮਹੱਲੇ ਪੰਜਵੇਂ ਕੇ, ਤੀਜੇ ਕੇ, ਚੌਥੇ ਕੇ, ਇਸ ਤਰ੍ਹਾਂ ਇਹਨਾਂ ਉਚਾਰਨ ਕੀਤਾ। ਤੇ ਉਸ ਸਿਫਤ ਦੇ ਰਾਹੀਂ ਜਿੱਥੇ ਉਹਨਾਂ ਨੂੰ ਆਪਣੇ ਆਪ ਨੂੰ ਆਨੰਦ ਪ੍ਰਾਪਤ ਹੋਇਆ, ਉੱਥੇ ਦੁਨੀਆ ਦੇ ਲੋਕਾਂ ਨੂੰ ਗੁਰੂ ਮਹਿਮਾ ਦੇ ਵਿੱਚ ਉਹਨਾਂ ਬਹੁਤ ਕੁਝ ਗਾ ਕੇ ਦੱਸ ਦਿੱਤਾ ਕਿ ਗੁਰੂ ਦੀ ਸਿਫਤ ਕੀ ਹੈ, ਕਿਉਂ ਤੂੰ ਆਉਣਾ ਗੁਰੂ ਕੋਲ। ਗੁਰੂ ਦੇ ਚਰਨਾਂ ਵਿੱਚ ਆਏ ਤੈਨੂੰ ਬਹੁਤ ਕੁਝ ਮਿਲ ਜਾਂਦਾ, ਬਸ ਤੇਰੀ ਤਵੱਜੋ ਗੁਰੂ ਵੱਲ ਹੋਵੇ। ਅਸੀਂ ਜਦੋਂ ਆਏ ਨਾ ਘਰੋਂ ਚੱਲੇ ਤੇ ਮਨ ਗੁਰੂ ਦੇ ਚਰਨਾਂ ਵਿੱਚ ਟਿਕਾ ਲੈਣਾ ਚਾਹੀਦਾ, ਬਸ ਰਸਤੇ ਪੈਂਡੇ 'ਚ ਗੱਲਾਂ ਨਾ ਕਰੇ ਸਿੱਖ। ਪਰ ਆਪਾਂ ਤੇ ਇੱਥੋਂ ਪਾਠ ਛੱਡ ਕੇ ਵੀ ਆਪਣੇ ਫੋਨ 'ਤੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਕਈ ਵਾਰੀ ਵਿੱਚ ਕਥਾ ਕੀਰਤਨ ਛੱਡ ਕੇ ਅਸੀਂ ਬਾਹਰ ਚਲੇ ਜਾਂਦੇ ਹਾਂ। ਖੜਾਅ ਨਾਲ ਕੁਝ ਨਹੀਂ ਮਿਲਣਾ, ਟਿਕਾ ਨਾਲ ਸਾਰਾ ਕੁਝ ਮਿਲ ਜਾਂਦਾ ਹੈ। ਟਿਕੀ ਹੋਈ ਬਿਰਤੀ ਤੁਹਾਨੂੰ ਬੜਾ ਕੁਝ ਦੇ ਸਕਦੀ ਹੈ। ਇੱਥੇ ਆਉਣਾ ਸੀ ਟਿਕਾ ਦੀ ਪ੍ਰਾਪਤੀ ਲਈ, ਪਰ ਅਸੀਂ ਬਾਣੀ ਪੜ੍ਹ ਰਹੇ ਹਾਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਸੰਗਤੀ ਰੂਪ ਵਿੱਚ ਬਾਣੀ ਪੜ੍ਹੀ ਜਾਂਦੀ ਹੋਵੇ, ਵਿੱਚ ਕੋਈ ਫੋਨ ਕਰਦੇ ਅਸੀਂ ਵਿੱਚ ਹੀ ਛੱਡ ਕੇ ਉੱਠ ਜਾਣਾ ਹੈ, ਅਰਦਾਸ ਛੱਡ ਕੇ ਚਲੇ ਜਾਣਾ ਹੈ। ਇੱਥੇ ਆ ਕੇ ਸਾਨੂੰ ਟਿਕਾ ਨਹੀਂ ਮਿਲਿਆ, ਮਨ ਤੇ ਟਿਕਿਆ ਹੀ ਨਹੀਂ। ਜਦੋਂ ਅੰਦਰਲਾ ਟਿਕੇਗਾ ਨਾ, ਪ੍ਰਾਪਤੀ ਤਾਂ ਹੋਵੇਗੀ, ਫਿਰ ਤੇ ਜੋ ਮੰਗੇਗਾ ਰੱਬ ਤੋਂ ਮਿਲ ਜਾਣਾ ਹੈ।
ਭੱਟ ਅਜਾਲਪ ਜੀ ਕਹਿੰਦੇ ਨੇ, ਗੁਰ ਅਮਰਦਾਸ ਪਰਸੀਐ ਪੋਹਮ ਪਾਤਕ ਬਿਨਾਸੈ। ਪਾਤਕ ਕਹਿੰਦੇ ਨੇ ਧਰਤੀ ਦੇ ਤਾਪ, ਜਿਨ੍ਹਾਂ ਨੂੰ ਬਾਣੀ ਆਖਿਆ ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨਾ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਗੁਰਬਾਣੀ ਨੂੰ ਪੜ੍ਹਿਆ ਜਾਣਾ ਚਿੱਤ ਨੂੰ ਇਕਾਗਰ ਕਰਨ ਵਾਸਤੇ। ਪੜ੍ਹਦਿਆਂ ਪੜ੍ਹਦਿਆਂ ਇਹਨੇ ਤੁਹਾਡੇ ਅੰਦਰ ਨੂੰ ਟਿਕਾ ਦੇਣਾ ਹੈ, ਹੌਲੀ ਹੌਲੀ, ਇੱਕੋ ਦਮ ਨਹੀਂ। ਸਤਿਗੁਰੂ ਕਹਿੰਦੇ ਰੰਗ ਲਾਗਤ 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 ਹੈ, ਹੌਲੀ ਹੌਲੀ ਚੜ੍ਹਦਾ ਹੈ ਰੰਗ। ਤੇ ਜਿਹਨੂੰ ਚੜ੍ਹ ਗਿਆ ਫਿਰ ਲਾਲ ਰੰਗ ਤਿਸ ਕੋ ਲੱਗਾ, ਜਿਸ ਕੇ ਵਡ ਭਾਗਾ ਮੈਲਾ ਕਦੇ ਨਾ ਹੋਵਈ ਨਾ ਲਾਗੈ ਦਾਗਾ। ਇਹ ਮੈਲਾ ਨਹੀਂ ਹੁੰਦਾ, ਇਹਨੂੰ ਦਾਗ ਨਹੀਂ ਲੱਗਦਾ। ਦੁਨੀਆ ਦੇ ਦੂਜੇ ਰੰਗ ਸਤਿਗੁਰਾਂ ਆਖਿਆ ਉਤਰ ਜਾਂਦੇ ਨੇ, ਪਰ ਜਿੱਦਣ ਤੇਰੇ ਹਿਰਦੇ ਤੇ ਨਾਮ ਦਾ ਰੰਗ ਚੜ੍ਹ ਗਿਆ, ਇਹਨੇ ਉਤਰਨਾ ਵੀ ਨਹੀਂ। ਦੁਨੀਆ ਦੀਆਂ ਸਾਰੀਆਂ ਤਾਕਤਾਂ ਕੋਸ਼ਿਸ਼ ਕਰਨ ਇਹਨੂੰ ਉਤਾਰਨ ਦੀ, ਪਰ ਚੇਤੇ ਰੱਖੀਂ ਇਹ ਏਡਾ ਪੱਕਾ ਰਾਮ ਰੰਗ ਕਦੇ ਉਤਰ ਨਾ ਜਾਏ, ਕਦੇ ਵੀ ਨਹੀਂ ਉਤਰਦਾ। ਇਹ ਮੈਲਾ ਨਹੀਂ ਹੁੰਦਾ, ਦਾਗ ਨਹੀਂ ਲੱਗਦੇ, ਉਤਰਦਾ ਨਹੀਂ, ਏਡਾ ਪੱਕਾ ਹੈ। ਦੂਜੇ ਕੱਚੇ ਨੇ, ਇਹ ਮਜੀਠ ਦਾ ਰੰਗ ਹੈ। ਸਤਿਗੁਰਾਂ ਆਖਿਆ ਬੜਾ ਔਖਾ ਮਿਲਿਆ ਜੀਵਨ, ਮਾਨਸ ਜਨਮ ਦੁਲੰਭ ਗੁਰਮੁਖ ਪਾਇਆ, ਮਨ ਤਨ ਹੋਏ ਚੁਲੰਭ। ਮਨ ਤੇ ਤਨ ਰੰਗਿਆ ਜਾਂਦਾ, ਰਤਿਆ ਜਾਂਦਾ ਹੈ ਜਦੋਂ ਪਰਮੇਸ਼ਰ ਦੀ ਅਰਾਧਨਾ ਕੀਤੀ ਜਾਏ। ਪਰ ਇਹ ਉਦੋਂ ਹੋਏਗਾ ਜਦੋਂ ਅਰਦਾਸਾਂ ਕਰਾਂਗੇ, ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਦੇਹੁ ਦਰਸ ਹਰ ਰਾਇਆ, ਵੀ ਮੈਨੂੰ ਦਰਸ਼ਨ ਦੇ। ਆਪਾਂ ਤੇ ਦਰਸ਼ਨ ਮੰਗੇ ਨਹੀਂ, ਦੁੱਧ ਮੰਗਿਆ, ਪੁੱਤ ਮੰਗਿਆ, ਜ਼ਮੀਨ ਜਾਇਦਾਦ ਮੰਗੀ, ਪ੍ਰਾਪਰਟੀ ਮੰਗੀ, ਕਾਰਾਂ ਮੰਗੀਆਂ, ਬੱਸਾਂ ਮੰਗੀਆਂ, ਬੜੀ ਲੰਮੀ ਲਿਸਟ ਹੈ। ਕਿਸੇ ਇਲਾਕੇ 'ਚ ਮੀਂਹ ਪੈਂਦਾ, ਲੋਕਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ। ਨੇੜੇ ਫਕੀਰ ਵਸਦਾ ਸੀ। ਲੋਕ ਉਸ ਫਕੀਰ ਕੋਲ ਚਲੇ ਗਏ ਵੀ ਬਾਦਸ਼ਾਹ ਬੜਾ ਕੁਰੱਖਤ ਹੈ। ਇਹਨਾਂ ਦੋਵਾਂ ਦੀ ਆਪਸ ਵਿੱਚ ਬੜੀ ਬਣਦੀ ਸੀ। ਫਕੀਰ ਨੂੰ ਮਿਲਣ ਜਾਂਦਾ ਬਾਦਸ਼ਾਹ।
ਉਹਨਾਂ ਆਖਿਆ, ਫਕੀਰ ਸਾਈਂ ਜਾ, ਸਾਡੀ ਫਰਿਆਦ ਕਰ ਬਾਦਸ਼ਾਹ ਕੋਲ, ਇਹਦੇ ਖਜ਼ਾਨੇ 'ਚ ਬੜਾ ਅੰਨ ਧਨ ਹੈ, ਉਹਨੂੰ ਕਹਿ ਦੇ ਵੀ ਸਾਨੂੰ ਉਧਾਰ ਹੀ ਦੇ ਦੇ, ਜਦੋਂ ਫਸਲ ਹੋਏਗੀ। ਇਹ ਝੱਖੜ ਦੇ ਮੀਂਹ ਨੇ, ਹਨੇਰੀ ਨੇ ਫਸਲਾਂ ਬਰਬਾਦ ਕਰ ਦਿੱਤੀਆਂ ਨੇ, ਉੱਜੜ ਗਿਆ ਸੀ, ਕੁਝ ਸਮਾਂ ਸਾਡੀ ਸਹਾਇਤਾ ਕਰਦੇ ਤੇ ਅਸੀਂ ਚਾਹੁੰਦੇ ਹਾਂ ਕਿ ਜਦੋਂ ਫਸਲ ਹੋਈ ਇਹਨੂੰ ਵਾਪਸ ਕਰ ਦਿਆਂਗੇ। ਇਸੇ ਤਰ੍ਹਾਂ ਹੁੰਦਾ ਜੀ ਸਰਕਾਰਾਂ ਨਾਲ। ਕਈ ਵਾਰੀ ਸਰਕਾਰਾਂ ਅੱਗੇ ਤਰਲੇ ਲਈ ਜਾਂਦੇ ਨੇ ਵੀ ਜਿਹੜਾ ਉਜਾੜਾ ਹੋਇਆ ਜਾਂ ਉਹ ਭਰਿਆ ਜਾਏ, ਨਹੀਂ ਤੇ ਸਾਡੇ ਕਰਜ਼ੇ ਜਿਹੜਾ ਇਹਦੇ ਕਰਕੇ ਚੜ੍ਹਿਆ। ਜਿਹੜੇ ਪਾਣੀ ਦੇ ਏਰੀਏ ਵਿੱਚ ਇਲਾਕੇ ਨੇ, ਜਦੋਂ ਫਸਲ ਪੱਕੀ ਹੋਈ, ਇਹ ਕੁਦਰਤੀ ਹੈ, ਇਹ ਜਦੋਂ ਵੀ ਪਾਣੀ ਆਉਂਦਾ, ਫਲੱਡ ਆਉਂਦਾ, ਪੱਕੀ ਫਸਲ 'ਤੇ ਆਉਂਦਾ। ਪਹਿਲੋਂ ਸਾਰਾ ਖਰਚਾ ਕਰ ਲਿਆ ਹੁੰਦਾ, ਫਿਰ ਦੁਬਾਰੇ ਫਸਲ ਬੀਜਣੀ ਪੈਂਦੀ, ਡਬਲ ਖਰਚਾ ਹੋ ਜਾਂਦਾ ਕਿਸਾਨ ਦਾ, ਪਰ ਮੁਆਵਜ਼ਾ ਕੁਝ ਵੀ ਨਹੀਂ ਮਿਲਦਾ। ਪੰਜ ਸੱਤ ਦਸ ਹਜ਼ਾਰ ਕਿੱਲੇ ਦਾ ਮਿਲਦਾ, ਉਹ ਵੀ ਉਹ ਲੈ ਜਾਂਦੇ ਨੇ ਜਿਨ੍ਹਾਂ ਦੀ ਸਰਕਾਰ ਨਾਲ ਬਣਦੀ ਹੋਵੇ। ਜਿਨ੍ਹਾਂ ਦੀਆਂ ਫਸਲਾਂ ਬਚੀਆਂ ਨੇ ਉਹ ਲੈ ਕੇ, ਜਿਨ੍ਹਾਂ ਦੀਆਂ ਮਰੀਆਂ ਨੇ ਉਹਨਾਂ ਨੂੰ ਮਿਲਦਾ ਹੀ ਨਹੀਂ। ਹੁਣ ਇਹ ਫਕੀਰ ਰੱਬ ਨਾਲ ਜੁੜਿਆ ਸੀ, ਲੋਕਾਂ ਦੇ ਆਖੇ ਚਲਾ ਗਿਆ। ਲੋਕਾਂ ਵਿੱਚ ਇਹਦੀ ਬੜੀ ਪੂਜਾ ਪ੍ਰਤਿਸ਼ਠਾ ਸੀ, ਬੜਾ ਮਾਣ ਕਰਦੇ ਸਨ ਲੋਕ। ਜਦੋਂ ਇਹ ਗਿਆ, ਉਹ ਬਾਦਸ਼ਾਹ ਮੁਸਲਮਾਨ ਸੀ, ਰੱਬ ਦੇ ਅੱਗੇ ਆਪਣੇ ਰਾਜ ਭਾਗ ਦੇ ਬਰਕਰਾਰ ਰਹਿਣ ਵਾਸਤੇ, ਆਪਣੀ ਜ਼ਿੰਦਗੀ ਦੀਆਂ ਲੋੜਾਂ ਦੀ ਸੰਪੂਰਨਤਾ ਵਾਸਤੇ ਉਹ ਆਪਣੇ ਤਰੀਕੇ ਨਾਲ ਜੋਦੜੀਆਂ ਕਰ ਰਿਹਾ। ਫਕੀਰ ਦੱਬੇ ਪੈਰੀ ਗਿਆ, ਪਹਿਰੇਦਾਰਾਂ ਨੇ ਰੋਕਿਆ ਨਹੀਂ ਕਿਉਂਕਿ ਜਾਂਦਾ ਸੀ ਰੋਜ਼। ਜਦੋਂ ਵੇਖਿਆ ਵੀ ਉਹ ਬੜੀ ਲੰਮੀ ਲਿਸਟ ਪੜ੍ਹ ਰਿਹਾ ਹੈ, ਇਹ ਵਾਪਸ ਆ ਗਿਆ। ਬਾਦਸ਼ਾਹ ਨੇ ਆਪਣੀ ਜੋਦੜੀ ਸਮਾਪਤ ਕੀਤੀ, ਪਿੱਛੇ ਵੇਖਿਆ ਵੀ ਖੜਾਕ ਆਇਆ ਸੀ, ਕੋਈ ਬਾਹਰ ਚਲਾ ਗਿਆ। ਬਾਹਰ ਆਇਆ, ਪਹਿਰੇਦਾਰਾਂ ਨੂੰ ਪੁੱਛਿਆ, ਕਹਿਣ ਲੱਗੇ ਫਕੀਰ ਆਇਆ ਸੀ। ਗੁਰੂ ਕੋਲ ਮਿਲ ਜਾਂਦਾ ਹੈ, ਕਿਸੇ ਕੋਲ ਨਹੀਂ ਮਿਲਦਾ। ਪੰਜਵੇਂ ਪਾਤਸ਼ਾਹ ਨੇ ਗੱਲ ਆਖੀ, ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹਿ ਅਗਾਏ, ਬੋਲਣਾ ਤ੍ਰਿਸ਼ਨਾ ਲਾਗੈ ਆਏ।
ਬਾਦਸ਼ਾਹ ਪਿੱਛੇ ਦੌੜਿਆ ਵੀ ਮੇਰੇ ਨਾਲ ਮਿੱਤਰਤਾ ਰੱਖਣ ਵਾਲਾ ਫਕੀਰ ਵਾਪਸ ਮੁੜ ਗਿਆ ਹੈ। ਪਿੱਛੇ ਆਵਾਜ਼ ਮਾਰੀ, ਰੁਕਿਆ ਫਕੀਰ, ਪੁੱਛਦਾ, ਫਕੀਰ ਸਾਈਂ ਆਏ ਤੇ ਵਾਪਸ ਚਲੇ ਗਏ, ਕਾਰਨ? ਕਹਿੰਦਾ ਕੰਮ ਆਇਆ ਸੀ ਪਰ ਤੇਥੋਂ ਬਣਨਾ ਨਹੀਂ। ਉਹ ਕਹਿੰਦਾ ਮੈਂ ਬਾਦਸ਼ਾਹ ਬਣਨਾ ਕਿਵੇਂ ਨਹੀਂ, ਵੀ ਸਾਰੇ ਇਲਾਕੇ ਦਾ ਬਾਦਸ਼ਾਹ ਹੁੰਦਿਆਂ ਆਪਣੇ ਦੇਸ਼ ਦਾ, ਤੇ ਤੇਰਾ ਕਿਹੜਾ ਕੰਮ ਹੈ ਵੀ ਜਿਹੜਾ ਮੈਂ ਨਹੀਂ ਕਰ ਸਕਦਾ? ਕਹਿੰਦਾ ਨਹੀਂ, ਤੇਰੇ ਤੋਂ ਵੱਡਾ ਵੀ ਕੋਈ ਹੈ, ਤੇਰੇ ਕੋਲ ਨਹੀਂ। ਐ ਬਾਦਸ਼ਾਹ, ਜਿਹਦੇ ਕੋਲੋਂ ਤੂੰ ਮੰਗ ਰਿਹਾ ਸੀ, ਮੈਨੂੰ ਭੁਲੇਖਾ ਲੱਗਾ ਵੀ ਲੋਕ ਕਹਿੰਦੇ ਸਨ ਸਾਡੀ ਫਰਿਆਦ ਕਰ, ਪਰ ਜੇ ਤੂੰ ਕਿਸੇ ਕੋਲ ਫਰਿਆਦੀ ਬਣਿਆ ਤੇ ਮੈਂ ਵੀ ਉਹਦੇ ਕੋਲ ਫਰਿਆਦ ਕਰਾਂਗਾ ਇਹਨਾਂ ਲੋਕਾਂ ਦੇ ਭਲੇ ਲਈ, ਤੇਰੇ ਕੋਲੋਂ ਨਹੀਂ ਕਰਦਾ। ਤੂੰ ਤੇ ਆਪ ਮੰਗ ਰਿਹਾ ਸੀ। ਸਤਿਗੁਰਾਂ ਨੇ ਤੇ ਗੱਲ ਹੀ ਮੁਕਾ ਦਿੱਤੀ, ਸਾਨੂੰ ਦੱਸ ਦਿੱਤਾ ਵੀ ਕਿਸੇ ਕੋਲੋਂ ਨਾ ਮੰਗਿਓ, ਜਗਤ ਭਿਖਾਰੀ ਫਿਰਤ ਹੈ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਸਭ ਕੋ ਦਾਤਾ ਰਾਮ, ਸਾਰਿਆਂ ਦਾ ਦਾਤਾ ਹੈ ਉਹ ਪਰਮੇਸ਼ਰ। ਹੁਣ ਇਹਨੇ ਆਖਿਆ ਵੀ ਸਾਨੂੰ ਤੇ ਤਰੀਕਾ ਨਹੀਂ ਬਣ, ਕਹਿੰਦਾ ਵੀ ਬਾਦਸ਼ਾਹ ਵੀ ਠੀਕ ਹੈ, ਉਹ ਦਾਤਾ ਦਿੰਦਾ ਹੈ, ਪਰ ਮੈਂ ਕਿਵੇਂ ਕਿਹੜਾ ਤਰੀਕਾ ਅਪਣਾਵਾਂ ਵੀ ਮੈਨੂੰ ਉਹਦੇ ਕੋਲੋਂ ਮਿਲ ਜਾਏ। ਕਹੋ ਨਾਨਕ, ਸਤਿਗੁਰੂ ਕਹਿਣ ਲੱਗੇ ਇਹ ਕਰੀਂ, ਕਹੋ ਨਾਨਕ ਮਨ ਸਿਮਰ ਤੇ ਪੂਰਨ ਹੋਵੈ ਕਾਮ। ਬਸ ਤੂੰ ਚੇਤੇ ਕਰਨਾ ਹੈ, ਤੇਰੇ ਕੰਮਾਂ ਨੂੰ ਕਰਨ ਲਈ ਉਹ ਪਰਮੇਸ਼ਰ ਆਪੇ ਆ ਜਾਏਗਾ। ਉਹ ਤੇ ਏਡੇ ਵੱਡੇ ਕੰਮ ਕਰ ਦਿੰਦਾ ਵੀ ਸਮੁੰਦਰ ਵਿੱਚ ਜਾ ਕੇ ਮੋਢਾ ਲਾ ਲੈਂਦਾ, ਜਹਾਜ਼ ਬੇੜਾ ਪਾਰ ਲਾ ਦਿੰਦਾ ਮੱਖਣ ਸ਼ਾਹ ਲੁਬਾਣੇ ਦਾ। ਤੇਰੇ ਤੇ ਕੰਮ ਹੀ ਛੋਟੇ ਛੋਟੇ ਨੇ। ਉਹਨੇ ਆਖਿਆ ਫਕੀਰਾ ਦੱਸ, ਮੈਂ ਕਰ ਦਿਆਂਗਾ, ਜਿਹੜੀ ਗੱਲ ਤੈਨੂੰ ਨਗਰ ਵਾਸੀਆਂ ਨੇ ਆਖੀ ਮੈਂ ਕਰ ਦਿਆਂਗਾ। ਕਹਿਣ ਲੱਗਾ ਬਾਦਸ਼ਾਹ ਤੇਰੀ ਆਪਣੀ ਇੰਨੀ ਲੰਮੀ ਲਿਸਟ ਤੂੰ ਪੜ੍ਹੀ, ਮੈਂ ਸੁਣ ਕੇ ਆਇਆ, ਤੇਰੇ ਕੋਲ ਆਪਣੇ ਕਾਰਜ ਨਹੀਂ ਸਰਦੇ, ਤੂੰ ਸਾਡੇ ਕੀ ਸਾਰੇਗਾ। ਮੈਂ ਆਪਣੇ ਅੱਲਾਹ ਤਾਲਾ ਖੁਦਾ ਕੋਲ ਫਰਿਆਦ ਕਰਾਂਗਾ, ਉਹ ਇਹਨਾਂ ਲੋਕਾਂ ਦੇ ਕਾਰਜਾਂ ਨੂੰ ਰਾਸ ਕਰ ਦੇਗਾ, ਉਹ ਇਹਨਾਂ ਦੀ ਸੁਣੇਗਾ, ਉਹ ਸੁਣਦਾ ਹੈ। ਜਿਹਨੇ ਹੀ ਸੁਣਿਆ ਦੁੱਖ ਸੁੱਖ ਮੇਰਾ ਤਉ ਬਿਧ ਨੀਕੀ ਖਟਾਨੀ, ਪਰ ਸਾਨੂੰ ਸੁਣਾਉਣਾ ਹੀ ਨਹੀਂ ਆਇਆ। ਇੱਥੇ ਭੱਟ ਜਾਣਪ ਜੀ ਕਹਿੰਦੇ ਨੇ ਵੀ ਤੁਸੀਂ ਪੜ੍ਹਿਆ ਗੁਰੂ ਅਮਰਦਾਸ ਸਾਹਿਬ ਜੀ ਨੂੰ, ਸੁਣਿਆ ਉਹਨਾਂ ਦਾ ਨਾਮ, ਤੁਸੀਂ ਉਹਨਾਂ ਦੀ ਜੀਵਨੀ ਨੂੰ ਵੇਖਿਆ, ਕਦੇ ਝੁਕੇ ਹੋ ਤੀਜੇ ਪਾਤਸ਼ਾਹ ਦੇ ਦਰ 'ਤੇ? ਕਦੇ ਅੰਦਰੋਂ ਚਿੰਤਨ ਕਰਕੇ ਆਪਣੇ ਗੁਰੂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਮੰਗਿਆ ਗੁਰੂ ਤੋਂ? ਆਓ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਨੂੰ ਪਰਸੀਏ, ਗੁਰੂ ਸਾਹਿਬਾਂ ਦਾ ਜੀਵਨ ਪੜ੍ਹੀਏ, ਗੁਰੂ ਸਾਹਿਬਾਂ ਦੀ ਬਾਣੀ ਨੂੰ ਪੜ੍ਹੀਏ, ਗੁਰੂ ਸਾਹਿਬਾਂ ਦੇ ਪਾਕ ਬਚਨਾਂ ਦੀ ਆਰਾਧਨਾ ਕਰਕੇ ਉਹਦਾ ਅਭਿਆਸ ਕਰੀਏ। ਤੇ ਉਹਨਾਂ ਆਖਿਆ ਧਰਤੀ ਦੇ ਸਾਰੇ ਪਾਪ ਨੂੰ ਦੂਰ ਹੋ ਜਾਣਗੇ, ਨਸ ਜਾਣਗੇ। ਗੁਰੂ ਅਮਰਦਾਸ ਪਰਸੀਐ ਪੋਹਮ ਪਾਤਕ ਬਿਨਾਸੈ। ਉਹਨਾਂ ਦੇ ਚਰਨਾਂ ਨੂੰ ਪਰਸਿਆ, ਉਹ ਕਹਿੰਦਾ ਵੀ ਧਰਤੀ ਦੇ ਸਾਰੇ ਪਾਪ ਨਸ ਜਾਂਦੇ ਨੇ, ਦੂਰ ਹੋ ਜਾਂਦੇ ਨੇ, ਬਚ ਜਾਓਗੇ ਦੁੱਖਾਂ ਤੋਂ। ਤੇ ਸਤਿਗੁਰਾਂ ਤੇ ਰੋਜ਼ ਆਖਿਆ, ਅਸੀਂ ਨਾ ਸੁਣਿਆ। ਜਿੱਥੇ ਇਹ ਗੱਲ ਆਖੀ ਨਾ, ਤੀਨੇ ਤਾਪ ਨਿਵਾਰਨ ਹਾਰਾ, ਦੁਖੰਤਾ ਸੁਖ ਰਾਸ, ਤਾ ਕੋ ਬਿਗਨ ਨਾ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਉਹ ਸਿੱਖਾਂ ਰੋਜ਼ ਸਤਿਗੁਰੂ ਤੀਜੇ ਪਾਤਸ਼ਾਹ ਆਪਣੇ ਤਖਤ ਤੋਂ ਆਵਾਜ਼ ਮਾਰ ਕੇ ਕਹਿੰਦੇ ਨੇ ਕਿ ਮੇਰੀ ਪਾਕ ਬਾਣੀ ਨੂੰ ਸੁਣੀ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਹੀ ਸੱਚੀ ਬਾਣੀ। ਸੱਚੀ ਬਾਣੀ ਨੂੰ ਸੁਣਿਆ। ਉਹ ਬਾਣੀ ਜਿਹੜੀ ਦਰਗਾਹੀ ਬਾਣੀ ਸੀ, ਜਿਹਨੂੰ ਆਖਿਆ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿਸ ਬਾਣੀ ਨੂੰ ਸਤਿਗੁਰ ਆਖਿਆ ਜੈਸੀ ਮੈਂ ਆਵੈ ਖਸਮ ਕੀ ਬਾਣੀ, ਇਹ ਸਾਡੀ ਨਹੀਂ, ਖਸਮ ਨੇ ਭੇਜੀ ਹੈ। ਇਹ ਬਾਣੀ ਨਾ ਮੰਨੀ, ਇਹਨਾਂ ਨੂੰ ਅੱਖਰ ਨਾ ਮੰਨੀ, ਇਹ ਤੇ ਅੰਮ੍ਰਿਤ ਦੀ ਧਾਰ ਹੈ ਸਾਚੀ ਬਾਣੀ, ਮੀਠੀ ਅੰਮ੍ਰਿਤ ਧਾਰ, ਜਿਨ ਪੀਤੀ ਤਿਸ ਮੋਖ ਦੁਆਰ। ਇਹ ਤੇ ਵਸ ਰਹੀ ਹੈ, ਚਿਮ ਚਿਮ ਵਰਸੈ ਅੰਮ੍ਰਿਤ ਧਾਰਾ। ਮਨ ਪੀਵੈ ਸੁਨ ਸ਼ਬਦ ਵਿਚਾਰਾ। ਕੰਨਾਂ ਰੂਪੀ ਡੋਨਿਆਂ ਦੇ ਰਾਹੀਂ ਇਹ ਜਦੋਂ ਇਹ ਮਨ ਛਕਦਾ ਹੈ। ਸੁਣੀ ਸੱਚੀ ਬਾਣੀ, ਦੁੱਖ ਰੋਗ ਸੰਤਾਪ ਉਤਰੇ। ਸੁਣੀ, ਸੁਣ ਕੇ ਕੀ ਹੁੰਦਾ ਜੀ? ਨਾਨਕ ਭਗਤਾਂ ਸਦਾ ਵਿਗਾਸ। ਸੁਣਿਆ ਦੁੱਖ ਪਾਪ ਕਾ ਨਾਸ, ਧਰਤੀ ਦੇ ਸਾਰੇ ਪਾਪ ਨਸ ਜਾਂਦੇ ਨੇ, ਇਹ ਫਲ ਮਿਲਦਾ ਹੈ। ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਆਸਾਸੈ। ਹੁਣ ਅਸੀਂ ਪਰਸਨਾ ਇਸ ਤਰ੍ਹਾਂ ਮੰਨ ਲਿਆ ਵੀ ਰੁਮਾਲਾ ਚੁੱਕ ਕੇ ਦਰਸ਼ਨ ਕਰਾਂਗੇ, ਪਰਸਣਾ ਰੁਮਾਲੇ ਭੇਟਾ ਕਰ ਦਿਆਂਗੇ, ਇਹ ਪਰਸਣਾ ਦੋ ਚਾਰ ਕਿਲੋ ਦਾਲ ਆਟਾ ਚੜ੍ਹਾ ਦਿਆਂਗੇ, ਇਹ ਪਰਸਣਾ। ਸਤਿਗੁਰਾਂ ਆਖਿਆ ਨਹੀਂ, ਸ਼ਬਦ ਦਾ ਅਭਿਆਸ, ਵਾਹਿਗੁਰੂ ਦਾ ਚਿੰਤਨ, ਸਿਮਰਨ, ਇਹ ਨੇ ਗੁਰੂ ਦੇ ਦਰਸ਼ਨ। ਤੀਜੇ ਪਾਤਸ਼ਾਹ ਦੇ ਜੀਵਨ ਨੂੰ ਪੜ੍ਹ ਵੀ ਉਹਨਾਂ ਕੀ ਕੀ ਕੀਤਾ, ਕਿਵੇਂ ਸਿੱਖਾਂ ਦਾ ਉਧਾਰ ਕੀਤਾ, ਫਿਰ ਤੇਰੀ ਸ਼ਰਧਾ ਬਣੇਗੀ। ਸੁਣ ਸਾਖੀ ਜਪ ਮਨ ਪਿਆਰ। ਅੱਗੇ ਅਗਲੀ ਪੰਕਤੀ ਚ ਭੱਟ ਸਾਹਿਬਾਨ ਕਹਿੰਦੇ ਨੇ ਗੁਰੂ ਅਮਰਦਾਸ ਜੀ ਨੂੰ ਪਰਸੀਏ, ਗੁਰੂ ਅਮਰਦਾਸ ਦੇ ਦਰਸ਼ਨ ਚਰਨ ਪਰਸਨ ਨੂੰ ਸਿੱਧ ਤੇ ਸਾਧਕ ਜਿਹੜੇ ਨੇ ਉਹ ਲੋਚਦੇ ਨੇ, ਉਹ ਚਾਹੁੰਦੇ ਨੇ ਵੀ ਸਾਨੂੰ ਮਿਲਣ। ਕਿਉਂ ਜੀ? ਸਿੱਧਾਂ ਨੇ, ਸਾਧਕਾਂ ਨੇ, ਆਰਾਧਨਾ ਕਰਨ ਵਾਲਿਆਂ ਨੇ ਆਖਿਆ ਵੀ ਇੰਨੀ ਹਿੰਮਤ, ਬਾਹਠ ਸਾਲਾਂ ਦੀ ਉਮਰ 'ਚ ਏਡੀ ਵੱਡੀ ਗਾਗਰ, ਪੁੱਠੇ ਪੈਰੀਂ ਜਲ ਢੋਣਾ, ਵੱਡੇ ਵਿੱਚ ਤਖਤ ਦੇ ਮਾਲਕ ਬਣ ਗਏ।
ਉਹਨਾਂ ਤਰਲੇ ਲਏ ਵੀ ਅਸੀਂ ਜਾਣਾ ਹੈ, ਅਸੀਂ ਕਰਨਾ ਨੇ ਦਰਸ਼ਨ, ਤੇ ਆਏ ਦੂਰੋਂ ਦੂਰੋਂ ਆਏ ਵੱਡੇ ਵੱਡੇ ਤਪੀਸ਼ਵਰ ਦਰਸ਼ਨ ਕਰਨ ਵਾਸਤੇ। ਅੱਗੇ ਭੱਟ ਸਾਹਿਬਾਨ ਕਹਿੰਦੇ ਨੇ ਇੱਥੇ ਬਸ ਨਹੀਂ, ਉਹਨਾਂ ਦੇ ਚਰਨ ਪਰਸੋਗੇ, ਉਹਨਾਂ ਦੀ ਜੀਵਨੀ ਪੜ੍ਹੋਗੇ, ਉਹਨਾਂ ਦੀ ਪਾਕ ਬਾਣੀ ਨੂੰ ਗਾਓਗੇ। ਗੁਰ ਅਮਰਦਾਸ ਪਰਸੀਐ ਧਿਆਨ ਲਈਐ ਪਹੁ ਮੁਕਹਿ। ਪਹੁ ਦਾ ਅਰਥ ਹੈ ਪੰਧ, ਸਫ਼ਰ। ਉਹ ਕਿਹੜਾ ਸਫ਼ਰ ਹੈ ਜੀ? ਜਨਮ ਤੇ ਮੌਤ ਦਾ ਸਫ਼ਰ। ਪਤਾ ਨਹੀਂ ਕਿੰਨੇ ਜਨਮ ਅਸੀਂ ਲਏ ਨੇ, ਕਿੰਨੇ ਹੋਰ ਲੈਣੇ ਪੈਣੇ ਨੇ। ਭੱਟ ਸਾਹਿਬ ਕਹਿੰਦੇ ਨੇ ਫਲ ਮਿਲੇਗਾ ਗੁਰੂ ਅਮਰਦਾਸ ਜੀ ਦੇ ਚਰਨਾਂ ਨੂੰ ਪਰਸਿਆਂ, ਪਰਮਾਤਮਾ ਨਾਲ ਧਿਆਨ ਜੁੜ ਜਾਂਦਾ ਹੈ। ਜੇ ਪਰਮਾਤਮਾ ਨਾਲ ਜਿਹਦੀ ਬਿਰਤੀ ਜੁੜ ਜੇ, ਉਹਦਾ ਜਨਮ ਤੇ ਮੌਤ ਦਾ ਸਫ਼ਰ ਖਤਮ ਹੋ ਜਾਂਦਾ, ਸਮਾਪਤ ਹੋ ਜਾਂਦਾ ਹੈ। ਉਹ ਜਨਮ ਤੇ ਮੌਤ ਦੇ ਪੰਧ ਤੇ ਜਿੱਤ ਪ੍ਰਾਪਤ ਕਰ ਲੈਂਦਾ ਹੈ। ਜਿਉਂਦੇ ਜੀ ਉਹ ਆਪਣੀ ਜੀਵਨ ਯਾਤਰਾ ਸੰਪੂਰਨ ਕਰ ਲੈਂਦਾ ਹੈ। ਅੱਗੇ ਕਹਿੰਦੇ ਨੇ ਇੱਥੇ ਬਸ ਨਹੀਂ, ਗੁਰ ਅਮਰਦਾਸ ਪਰਸੀਐ ਅਭਉ ਲੱਭੈ ਗਉ ਚੁਕਹਿ। ਗੁਰੂ ਅਮਰਦਾਸ ਜੀ ਨੂੰ ਪਰਸਿਆ, ਉਹਨਾਂ ਦੀ ਪਾਕ ਬਾਣੀ ਪੜ੍ਹਿਆ, ਉਹਨਾਂ ਦੇ ਜੀਵਨ ਨੂੰ ਵਿਚਾਰਿਆ, ਉਹਨਾਂ ਵੱਲੋਂ ਗਾਏ ਸ਼ਬਦ ਦਾ ਅਭਿਆਸ ਕੀਤਿਆਂ ਨਿਰਭਉ ਅਕਾਲ ਪੁਰਖ ਜਿਹੜਾ ਪ੍ਰਮਾਤਮਾ ਪਰਮੇਸ਼ਰ ਮਿਲ ਪੈਂਦਾ, ਜਨਮ ਤੇ ਮੌਤ ਦੇ ਗੇੜ ਮੁੱਕ ਜਾਂਦੇ ਨੇ। ਇੱਕ ਬਿਨ ਦੁੱਗਣ ਜੋ ਤੋ ਰਹੈ, ਜਾਂ ਸੁਮੰਤਰ ਮਾਨਵੈ ਲਹੈ। ਇੱਕ ਅਕਾਲ ਪੁਰਖ ਬਿਨ ਬੀਨ ਕੇ ਜਾਣ ਪਛਾਣ, ਭਾਵ ਕਿ ਉਹਦੇ ਨਾਲ ਪਛਾਣ ਬਣ ਜਾਂਦੀ ਹੈ। ਜਿਹੜਾ ਅੰਦਰ ਦੂਜਾ ਭਾਉ ਸੀ, ਗੁਰੂ ਅਮਰਦਾਸ ਜੀ ਦੇ ਦਰਸ਼ਨ ਕੀਤਿਆਂ, ਉਹਨਾਂ ਦੀ ਪਾਕ ਬਾਣੀ, ਉਹਨਾਂ ਦੇ ਜੀਵਨੀ ਨੂੰ ਪੜ੍ਹਿਆ, ਇਹ ਦੂਜਾ ਭਾਅ ਦੂਰ ਹੋ ਜਾਂਦਾ ਹੈ। ਮਨੁੱਖ ਗੁਰੂ ਦੇ ਸ਼੍ਰੇਸ਼ਟ ਉਪਦੇਸ਼ ਦੀ ਰਾਹੀਂ ਇੱਕ ਪਰਮਾਤਮਾ ਨੂੰ ਪਛਾਣ ਕੇ ਰੱਬ ਦੀ ਪ੍ਰਾਪਤੀ ਕਰ ਲੈਂਦੇ ਨੇ, ਜ਼ਿੰਦਗੀ ਜਿਉਣ ਦੀ ਜੁਗਤ ਆ ਜਾਂਦੀ ਹੈ। ਤੇ ਭੱਟ ਸਾਹਿਬ ਕਹਿੰਦੇ ਨੇ ਜੇ ਤੁਸੀਂ ਇਹ ਕਰਮ ਕਰ ਲਿਆ, ਜੇ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਜੀਵਨ ਪੜ੍ਹ ਲਿਆ, ਉਹਨਾਂ ਦੀ ਬਾਣੀ ਨੂੰ ਵਿਚਾਰ ਲਿਆ, ਫਿਰ ਇਹ ਸਾਰੇ ਪਦਾਰਥ ਤੁਹਾਨੂੰ ਵੀ ਮਿਲ ਜਾਣਗੇ। ਤਾਂ ਤੇ ਆਓ ਸਾਰੇ ਤੀਜੇ ਪਾਤਸ਼ਾਹ ਦੇ ਚਰਨਾਂ ਨੂੰ ਪਰਸੀਏ, ਉਹਨਾਂ ਦੀ ਜੀਵਨੀ ਪੜ੍ਹੀਏ, ਉਹਨਾਂ ਦੀ ਪਾਕ ਬਾਣੀ ਨੂੰ ਵਿਚਾਰੀਏ। ਜਲਪਾ, ਜਲਪ ਭੱਟ ਦਾ ਨਾਂ ਹੈ ਜੀ ਜਲ। ਗਿਆਰਾਂ ਭੱਟਾਂ ਦੀ ਬਾਣੀ ਹੈ, ਪੰਦਰਾਂ ਭਗਤ ਨੇ, ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ। ਤੇ ਇਸ ਤਰ੍ਹਾਂ ਚਾਰ ਗੁਰਸਿੱਖ ਨੇ, ਛੱਤੀ ਮਹਾਨ ਸਤਪੁਰਸ਼ ਜਿਹੜੇ ਨੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਮੋ ਕੇ ਸਾਨੂੰ ਦੀਦਾਰ ਦਿੰਦੇ ਨੇ।
ਤੇ ਭੱਟ ਜਲ ਜੀ ਕਹਿੰਦੇ ਨੇ, ਜਲ ਪਾ ਪਦਾਰਥ ਇਤੜੇ, ਇੰਨੇ ਪਦਾਰਥ ਤੈਨੂੰ ਮਿਲ ਜਾਣਗੇ। ਗੁਰੂ ਅਮਰਦਾਸ ਡਿਠੈ ਮਿਲਹਿ, ਜੇ ਤੂੰ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਬਾਰਾਂ ਦੇ ਦਰਸ਼ਨ ਕਰੇ, ਗੁਰੂ ਦੇ ਸ਼ਬਦ ਰਾਹੀਂ ਦਰਸ਼ਨ ਕਰੇ, ਗੁਰੂ ਦੀ ਜੀਵਨੀ ਦੇ ਵਿੱਚੋਂ ਉਹਨਾਂ ਦੇ ਜੀਵਨ ਨੂੰ ਪੜ੍ਹ ਕੇ ਉਹਨਾਂ ਦੇ ਦਰਸ਼ਨ ਕਰੇ, ਇਹ ਜਲ ਭੱਟ ਕਹਿ ਇਹ ਸਾਰੇ ਪਦਾਰਥ ਜਿਹੜੇ ਉੱਪਰ ਦੱਸੇ ਨੇ ਸਤਿਗੁਰੂ ਅਮਰਦਾਸ ਸਾਹਿਬ ਜੀ ਦੇ ਦਰਸ਼ਨ ਕੀਤਿਆਂ ਮਿਲ ਪੈਂਦੇ ਹਨ। ਤੇ ਗੁਰੂ ਦਾ ਦਰਸ਼ਨ ਜਿੱਥੇ ਜਿੱਥੇ ਉਹਨਾਂ ਧਰਤੀ ਨੂੰ ਭਾਗ ਲਾਏ, ਉਹਨਾਂ ਸਥਾਨਾਂ ਦੇ ਦੀਦਾਰ ਕਰਨੇ, ਉਹਨਾਂ ਦੇ ਸ਼ਬਦ ਦੇ ਵਿੱਚੋਂ ਦੀਦਾਰ ਕਰਨੇ ਤੇ ਉਹਨਾਂ ਦੇ ਜੀਵਨ ਨੂੰ ਵਿਚਾਰਨਾ, ਇਹ ਗੁਰੂ ਦਰਸ਼ਨ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਾ ਚੁੱਕ ਕੇ ਵੇਖ ਲੈਣਾ, ਇਹ ਦਰਸ਼ਨ ਨੇ। ਸਤਿਗੁਰੂ ਕਹਿੰਦੇ ਨੇ ਇਹ ਤੇ ਇਸ ਤਰ੍ਹਾਂ ਹੈ, ਸਤਿਗੁਰੂ ਨੂੰ ਸਭ ਕੋ ਦੇਖਦਾ ਜੇਤਾ ਜਗਤ ਸੰਸਾਰ ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਸ਼ਬਦ ਦੀ ਵਿਚਾਰ ਕਰਨੀ ਪੈਂਦੀ ਹੈ, ਤਾਂ ਜਾ ਕੇ ਗੁਰੂ ਦੇ ਦੀਦਾਰ ਹੁੰਦੇ ਹਨ। ਗੁਰੂ ਕਿਰਪਾ ਕਰੇ ਸਾਨੂੰ ਆਪਣੇ ਮਾਲਕ ਦੇ ਦਰਸ਼ਨ ਕਰਨ ਦੀ ਜਾਚ ਆਏ। ਇਹ ਸਤਿਗੁਰਾਂ ਦੇ ਸਨਮੁਖ ਅਰਦਾਸ ਹੈ, ਬੇਨਤੀ ਹੈ, ਜੋਦੜੀ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।